ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਜੇ ਤੁਸੀਂ ਵੱਧ ਦੇਖੋਗੇ ਤਾਂ ਆਪਾਂ ਸੋਹਣੇ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਚਲੋ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਖਾਣੇ ਦੀ ਵੀਡੀਓ ਕੋਈ ਨਹੀਂ ਬਣਾਵਾਂਗੇ, ਕਿਉਂਕਿ ਜਿਹੜੇ ਹੁਣ ਆਪਣੇ ਕੱਪੜੇ ਨੇ ਅੱਜ ਕੱਲ੍ਹ ਬਹੁਤ ਰੇਸ਼ਮੀ ਆ ਰਹੇ ਨੇ। ਸੂਤੀ ਕੱਪੜੇ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਰੇਸ਼ਮੀ ਕੱਪੜੇ ਆ ਰਹੇ ਨੇ। ਰੇਸ਼ਮੀ ਕੱਪੜੇ ਆਪਣੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਾਂ ਸਾਟਨ ਔਰਗੈਂਜਾ ਕਹਿ ਦਿੰਦੇ, ਉਹਨੂੰ ਪ੍ਰੈਸ ਫੜਦੀ ਹੈ ਜੀ। ਪ੍ਰੈਸਾਂ ਨੇ ਅੱਜ ਕੱਲ੍ਹ ਆਪਣੀਆਂ ਆਹ ਹੌਲੀਆਂ ਹਲਕੀਆਂ, ਇਹ ਪ੍ਰੈਸ ਜ਼ਰੂਰ ਫੜਦੀ ਹੈ ਕੱਪੜੇ ਨੂੰ। ਮੈਨੇ ਤਾਂ ਦੋ ਦੋ ਚੀਜ਼ਾਂ ਤਿੰਨ ਦਾ ਨੁਕਸਾਨ ਕਰ ਲਿਆ ਜੀ। ਇੱਕ ਤਾਂ ਮੈਂ ਘਰੇ ਪਾਉਣੀ ਆ, ਉਹਦਾ ਤਾਂ ਚਲੋ ਕੋਈ ਗੱਲ ਨਹੀਂ, ਉਹ ਵੀ ਸਾਟਣ ਦਾ ਸੀ, ਤੇ ਇੱਕ ਮੇਰਾ ਬਿਲਕੁਲ ਨਵਾਂ ਸੂਟ ਇੱਕ ਵਾਰ ਪਾਇਆ ਹੋਇਆ ਸੀ ਜੀ, ਇਹ ਵੀ ਪ੍ਰੈਸ ਨੇ ਫੜ ਲਿਆ। ਦੇਖੋ, ਹਜੇ ਪਾ ਕੇ ਜੀ ਪੂਰਾ ਨਹੀਂ ਹੋਇਆ ਸੀ, ਪ੍ਰੈਸ ਦੇ ਨਾਲ ਲੱਗ ਗਿਆ। ਇੱਕ ਆਹ ਦੁਪੱਟਾ ਸੂਟ ਇਹਦਾ ਨਵਾਂ ਪਿਆ ਜੀ, ਇਹ ਵੀ ਪ੍ਰੈਸ ਨੇ ਖਰਾਬ ਕਰਤਾ। ਮਨ ਬਹੁਤ ਖਰਾਬ ਹੁੰਦਾ ਜਦ ਇਹ ਨਵਾਂ ਕੱਪੜਾ ਖਰਾਬ ਹੋ ਜੇ। ਆਹ ਦੇਖੋ ਜੀ, ਇਹ ਵੀ ਪ੍ਰੈਸ ਨੇ ਫੜ ਲਿਆ। ਚਲੋ ਦੁਪੱਟੇ ਦਾ ਤਾਂ ਮੈਨੂੰ ਐਂ ਤੀ ਵੀ ਕੋਈ ਗੱਲ ਨਹੀਂ, ਪਰ ਆਹ ਸੂਟ ਦਾ ਤਾਂ ਮੈਨੂੰ ਬਹੁਤ ਪਛਤੇਵਾ ਹੋਇਆ। ਹੁਣ ਦੇਖਾਂਗੇ, ਕੋਈ ਕੁਛ ਕਰਾ ਲਾਂਗੇ, ਆਪਣੇ ਉਹ ਰਫੂ ਰਫੂ ਕਰਵਾ ਕੇ ਦੇਖ ਲਾਂਗੇ ਜੇ ਠੀਕ ਲੱਗਿਆ। ਵੈਸੇ ਤਾਂ ਮੈਨੂੰ ਐਂ ਲੱਗਦਾ ਵੀ ਹੁਣ ਇਹ ਘਰੇ ਪਾਉਣਾ ਪਊਗਾ। ਹੁਣ ਇਹਦੇ ਲਈ ਜੀ ਆਪਾਂ ਪ੍ਰੈਸ ਲੈ ਲਈ। ਆਪਾਂ ਨੇ ਕੀ ਕਰਨਾ, ਆਪਣੇ ਘਰਾਂ 'ਚ ਹੁੰਦਾ ਹੀ ਆਪਾਂ ਰੋਟੀ ਲਪੇਟਣ ਵਾਸਤੇ ਗਰਮ ਰੱਖਦੇ ਹਾਂ ਇਹਨੂੰ। ਪ੍ਰੈਸ ਆਪਾਂ ਉੱਪਰ ਫੇਰਦੇ ਹਾਂ ਗਰਮ, ਨਾਲ ਚਿਪ ਜਾਂਦਾ ਉਹ, ਨਾਲੇ ਤਾਂ ਸ਼ਰਟ ਖਰਾਬ ਹੋ ਜਾਂਦੀ ਆ ਤੇ ਨਾਲੇ ਬੱਚਿਆਂ ਦੇ ਉਹ ਖਰਾਬ ਹੋ ਜਾਂਦੇ ਨੇ, ਪੇਂਟ ਉਹ ਫਿੱਕਾ ਪੈ ਜਾਂਦਾ, ਫਿਰ ਵਧੀਆ ਨਹੀਂ ਰਹਿੰਦਾ ਨਾਲ ਚਿਪਕੇ। ਆਪਾਂ ਬੱਚਿਆਂ ਦੇ ਟੀ-ਸ਼ਰਟਾਂ 'ਤੇ ਵੀ ਇੱਦਾਂ ਹੀ ਪ੍ਰੈਸ ਕਰ ਸਕਦੇ ਹਾਂ। ਚਲੋ ਜੀ, ਪ੍ਰੈਸ ਆਪਾਂ ਨੇ ਲਾ ਲਈ। ਊਂ ਤਾਂ ਇਹ ਤੇ ਮੈਂ ਪ੍ਰੈਸ ਉਦੋਂ ਮੁੜ ਕੇ ਕਰੀ ਨਹੀਂ ਜੀ, ਪੈ ਜਾਂਦਾ ਕੋਟੀ ਦੇ ਹੇਠੋਂ ਦੀ, ਇੱਕ ਦੋ ਵਾਰ ਪਾ ਵੀ ਲੈਤਾ ਹੀ ਵੀ ਚੱਲ ਉੱਪਰ ਦੀ ਕੋਟੀ ਪੈ ਜਾਂਦੀ ਆ। ਮੈਂ ਮੁੜ ਕੇ ਡਰਦੀ ਨੇ ਪ੍ਰੈਸ ਨਹੀਂ ਕਰੀ, ਪਰ ਮੈਂ ਇੱਕ ਦਿਨ ਫਿਰ ਆਹ ਲਾ ਕੇ ਪ੍ਰੈਸ ਕਰੀ, ਮੇਰੀ ਕਮੀਜ਼ ਬਿਲਕੁਲ ਨਹੀਂ ਫੜੀ ਇਹਨੇ ਪੇਪਰ ਲਾ ਕੇ। ਇਸ ਲਈ ਅੱਜ ਆਪਾਂ ਪੇਪਰ ਲਾ ਕੇ ਪ੍ਰੈਸ ਕਰਦੇ ਹਾਂ।
ਲਓ ਜੀ, ਇਹਨੂੰ ਕੱਪੜੇ ਨੂੰ ਬਹੁਤ ਪ੍ਰੈਸ ਫੜਦੀ ਆ, ਚਾਹੇ ਆਪਣੀ ਹਲਕੀ ਹੈ ਤੇ ਚਾਹੇ ਭਾਰੀ ਹੈ, ਜ਼ਰੂਰ ਇਹ ਪ੍ਰੈਸ ਨਾਲ ਚਿੰਬੜਦਾ ਕੱਪੜਾ। ਮੇਰਾ ਇੱਕ ਸੂਟ ਹੋਰ ਸੀ, ਉਹ ਭਾਰੀ ਪ੍ਰੈਸ ਨਾਲ ਉਹ ਹੋ ਗਿਆ ਸੀ। ਹੁਣ ਇਹਨੂੰ ਬਿਲਕੁਲ ਨਹੀਂ ਲਿਆ ਪ੍ਰੈਸ ਨੇ ਫੜਿਆ, ਨਾਲੇ ਮੇਰੀ ਪ੍ਰੈਸ ਐਨ ਤੇਜ਼ ਕਰੀ ਹੋਈ ਆ, ਕੇਰਾਂ 'ਚ ਵਾਲ ਕੱਢਦੀ ਜਾਂਦੀ ਹੈ ਦੇਖੋ। ਲਓ ਜੀ, ਲਓ ਜੀ, ਦੇਖੋ ਸਾਰੇ ਵਾਲ ਪ੍ਰੈਸ ਨੇ ਕੱਢਤੇ। ਇਹ ਕੱਪੜਾ ਜ਼ਿਆਦਾ ਉਹ ਹੈ ਜੀ, ਬਿਲਕੁਲ ਪ੍ਰੈਸ ਧਰਨ ਸਾਰੇ ਨਾਲ ਚਿਪਦਾ, ਚਾਹੇ ਆਪਾਂ ਜਮੀ ਨਾ ਇਹਨੂੰ ਖੜਾ ਹੋਣ ਦਾ ਮੌਕਾ ਦਈਏ, ਫਿਰ ਵੀ ਇਹਦੇ ਨਾਲ ਪ੍ਰੈਸ ਦੇ ਇਹ ਕੱਪੜਾ ਚਿਪਦਾ। ਹੁਣ ਆਪਾਂ ਦੁਪੱਟੇ ਤੇ ਕਰ ਲੈਂਦੇ ਹਾਂ, ਦੁਪੱਟੇ ਤੇ ਵੀ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਦੁਪੱਟੇ ਦਾ ਵੀ ਇੱਕ ਕੋਨਾ ਲੈ ਕੇ ਆਪਾਂ ਇਹਦੇ ਉੱਪਰ ਪ੍ਰੈਸ ਕਰ ਲੈਣੇ। ਇਹ ਵੀ ਰੇਸ਼ਮੀ ਜਿਹਾ ਜੀ ਦੁਪੱਟਾ, ਚਨੂਨ ਨਹੀਂ ਹੈਗੀ ਇਹ ਪਿਓਰ, ਇਹ ਸੈਮੀ ਜੀ ਚਨੂਨ ਆ, ਇਹਨੂੰ ਵੀ ਚਿਪਦਾ ਨਾਲ, ਇਹ ਵੀ ਪ੍ਰੈਸ ਦੇ ਨਾਲ ਚਿਪ ਜਾਂਦਾ। ਹਾਂਜੀ, ਪ੍ਰੈਸ ਨੂੰ ਬਹੁਤਾ ਗਰਮ ਨਾ ਕਰਿਓ, ਜਿਵੇਂ ਆਪਾਂ ਨਾਰਮਲ ਕੱਪੜਿਆਂ ਤੇ ਕਰਦੇ ਆ ਉਦਾਂ ਦੀ ਉਹ ਗਰਮ ਰੱਖਿਓ। ਲਓ ਜੀ, ਹੁਣ ਬਿਲਕੁਲ ਨਹੀਂ ਇਹ ਦੁਪੱਟਾ ਚਿਪਿਆ, ਨਹੀਂ ਨਾਲ ਚਿਪ ਜਾਂਦਾ ਜਦੇ। ਚਲੋ ਜੀ, ਇਹ ਤੀ ਅੱਜ ਆਪਣੀ ਛੋਟੀ ਜੀ ਵੀਡੀਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।